ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ। ਦੋਵੇਂ ਕਾਫੀ ਕਮਾਲ ਦੀਆਂ ਵੈੜਾਂ ਵਾਂ, ਜਿਹੜੀਆਂ ਸੋਹਣੀਆਂ ਵੈੜਾਂ ਵਾਂ ਤੇ ਗੱਭਣਾਂ ਵਾਂ ਦੋਵੇਂ ਹੀ ਹਲੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਵਾ। ਅੱਜ ਤਿਆਰੀ ਹੈ ਕਿਤੇ ਜਾਣ ਦੀ ਲੱਗਦਾ?
ਹਾਂਜੀ ਹਾਂਜੀ। ਨਹੀਂ, ਅੱਜ ਗਏ ਸੀ ਜੇ ਭੋਗ ਤੇ ਕਿਤੇ, ਤੇ ਉੱਥੇ ਫਿਰ ਤੁਹਾਡਾ ਫੋਨ ਆ ਗਿਆ ਵੀ ਆਉਣਾ, ਤੇ ਮੈਂ ਚਲੋ ਫਿਰ 2 ਮਿੰਟ ਇੱਧਰ ਵੀ ਹਾਜ਼ਰੀ ਲਵਾ ਲਈਏ।
ਠੀਕ ਹੈ। ਠੀਕ ਠੀਕ ਹੈ।
ਹਾਂਜੀ, ਤੇ ਉੱਥੋਂ ਫਿਰ ਸਿੱਧੇ ਆਇਆ ਨੂੰ ਆ ਗਏ ਜੀ ਹੁਣ। ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ
ਨਾਮ ਮੇਰਾ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
7710382375।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਇਹ ਵੀਰ ਜੀ ਦੂਸਰੇ ਸੂਏ ਨੇ ਸੂਣਾ ਜੇ।
ਅੱਛਾ, ਦੂਸਰਾ ਸੂਆ।
ਮੂੰਹੋਂ ਚਾਰ ਦੰਦ ਜੇ ਅਜੇ।
ਅੱਛਾ, ਚਾਰ ਦੰਦ ਆ। ਚੈੱਕ ਕੀਤੇ ਦੰਦ ਤੁਸੀਂ?
ਪਹਿਲੇ ਬਿਲਕੁਲ ਚੈੱਕ ਕੀਤੇ ਆ ਜੀ।
ਠੀਕ ਆ।
ਤੇ ਪਹਿਲਣ ਨੇ ਆਂਦੇ ਵੀ 17 ਕੁ ਕਿਲੋ ਦੁੱਧ ਨੇ ਭਰਿਆ ਜੀ।
ਅੱਛਾ, ਤਿਆਰ ਕੀ ਕਿੰਨਾ ਕੁ ਭਰ ਜੂਗੀ?
ਹਾਂਜੀ। ਐਰਕੀ ਕੋ ਵਾਧੀ ਭਰੂ 2 ਕਿਲੋ। ਘਰ ਵਾਲੇ ਕਹਿੰਦੇ 25 ਲੀਟਰ ਦੇਗੀ, ਪਰ ਅਸੀਂ 25 ਨਹੀਂ ਆਂਦੇ, 20 ਤੇ ਚਲੋ ਦੇ ਦੇਗੀ, ਬਰੀਡ ਬੜੀ ਆ ਵੱਛੀ ਦੀ।
ਠੀਕ ਹੈ। 20 ਕੁ।
ਅਜੇ ਦੇਣ ਇਹਨੇ 8-10 ਲੈ ਜਾਣੇ ਆ।
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ।
ਬਾਕੀ ਥਣ ਇੱਕ ਵਾਰੀ ਤੁਹਾਨੂੰ ਦਿਖਾਈਏ ਤਾਂ ਕਮਾਲ ਦਾ ਥਣ ਹੈ ਜਿਹੜਾ, ਪੂਰਾ ਗੁਲਾਬੀ ਰੰਗ ਦੇ ਥਣ ਆ ਤੇ ਬਿਲਕੁਲ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ ਜਿਹੜੇ ਲੱਗੇ ਆ, ਦੇਖ ਸਕਦੇ ਜੇ। ਜੇ ਇੱਧਰੋਂ ਵੇਖੀਏ ਤੇ ਉੱਧਰਲਾ ਨਹੀਂ ਵਿਖਦਾ, ਜੇ ਉੱਧਰੋਂ ਵੇਖੀਏ ਤੇ ਇੱਧਰ ਦੇ ਨਹੀਂ ਵਿਖਦੇ। ਤੋਰੋ ਹਾਂ ਵੀਰ ਜੀ ਇੱਕ ਵਾਰੀ ਫਿਰ।
ਉਹ ਤਿਲਕੇ ਨਾ, ਉੱਥੇ ਤਿਲਕਣ ਜੀ ਆ ਲੱਕੜ ਲਾ ਕੇ।
ਬਾਕੀ ਉਸ ਤਰ੍ਹਾਂ ਵੈੜਾਂ ਦੋਵੇਂ ਸਾਂਭੀਆਂ ਸੁੰਭੀਆਂ ਚੰਗੀਆਂ ਵਾ।
ਲਾਗੋਂ ਕਰਕੇ ਫੜ ਲਾ ਰੱਸਾ। ਤੁਰਿਆ ਚੱਲ ਹੁਣ।
ਆਹ ਦੇਖ ਸਕਦੇ ਜੇ, ਚੰਗੀ ਤਿਆਰ ਹੁੰਦੀ ਆ ਥੱਲੇ। ਦੁੱਧ 20 ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਥੋੜਾ ਜਿਹਾ ਰੱਸੀ ਤੋਂ ਤੁਰਨ ਤਾਂ ਕਰਤੀ ਚੱਬੂ ਤੋਂ। ਲੈ ਜਾ ਵੀਰ ਜੀ।
ਉਹ ਤਿਲਕਣ ਜੀ ਨਾ ਬਾਹਰ ਧੁੰਦ ਨਾ ਹੋਈ, ਉਹਦਾ ਕਰਕੇ
ਬਾਕੀ ਇੱਕ ਧੁੰਦ ਕਰਕੇ ਤਿਲਕਣ ਤੁਲਕਣ ਜੀ ਬੜੀ ਹੋਈ ਪਈ, ਤਰੇਲ ਜੀ ਕਰਕੇ। ਕਾਫੀ ਪਿਆਰੀ ਜੀ ਵੈੜ ਆ ਜਿਹੜੀ, ਆਹ ਦੇਖ ਸਕਦੇ ਜੀ। ਬਾਕੀ ਸੂਣ ਤੱਕ ਚੰਗੀ ਤਿਆਰ ਹੋਣਾ ਵਾ ਇਹਨੇ।
ਬੰਦ।
ਥਣ ਬੜਾ ਕਮਾਲ ਦਾ ਜਿਹੜਾ ਇਹਦਾ। ਤੇ ਵੀਰ ਜੀ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਅੱਜ ਨਿੱਕਾ ਜਿਹਾ ਹੀ ਆ, ਵੱਧ ਨਹੀਂ ਆਪਾਂ ਕਰਨਾ, ਦੇਣ ਲੈਣ ਵਾਲਾ ਜੋ ਲੈ ਹੀ ਲੈਣਾ।
ਅੱਛਾ,
ਮੁੱਲ ਤੇ ਭਾਵੇਂ ਜੀ ਵੱਛੀ ਦਾ ਕੋਈ 70 ਕਰ ਲੇ, 75 ਕਰ ਲੇ, ਤਾਂ ਵੀ ਵਿਕਦੀ ਜੇ।
ਹਾਂਜੀ ਹਾਂਜੀ,
ਪੂਰੇ 50,000 ਦੀ ਵੀਰ ਜੀ ਵੱਛੀ ਦੇ ਦਾਂਗੇ।
ਯੈਸ ਨੋ, ਬਿਲਕੁਲ ਠੀਕ ਹੈ ਜੀ।
ਯੈਸ ਨੋ, ਹਾਂਜੀ। ਹਾਂਜੀ
ਪੂਰੇ 50,000 ਦੇ ਵੀਰ ਜੀ ਨੇ ਕਹਿੰਦੇ ਕਿ ਦਵਾਂਗੇ।
ਹਾਂਜੀ।
ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਇਹ ਵੀ ਤੋਰ ਹੀ ਦਈਏ।
ਇਹ ਵੀ ਵੀਰ ਜੀ ਦੂਜੇ ਸੂਏ ਜੇ, ਪਰ ਇਹ ਦੰਦਾਂ 'ਚ ਜਵਾਨ ਹੋ ਗਈ ਜੀ।
ਇਹ ਦੰਦੋਂ ਜਵਾਨ ਆ ਤੇ ਸੂਆ ਜਿਹੜਾ ਇਹਦਾ ਵੀ
ਇਹਨੇ ਪਹਿਲਾਂ ਨੇ ਆਂਦੇ 20 ਲੀਟਰ ਦੁੱਧ ਭਰਿਆ ਜੇ ਵੈੜ ਨੇ ਅੱਗੇ, ਪਤਾ ਨਹੀਂ ਜੇ ਘਰ ਵਾਲਿਆਂ ਨੇ, ਸਾਡੇ ਕੋਲ ਸਵੇਰੇ ਹੀ ਆਈ ਜੇ, ਦਿਨੇ 15 ਲੈ ਜਾਏਗੀ ਜੀ।
15 ਦਿਨ ਉਤਰਾਂ ਹਲੇ ਸੂਣ ਚ ਕਹਿੰਦੇ ਖੜਦੀ ਆ।
ਹਾਂਜੀ।
ਤੇ ਪਹਿਲਾਂ ਨੇ ਦੁੱਧ ਜਿਹੜਾ 20 ਲੀਟਰ ਜਿਹੜਾ ਕਹਿੰਦੇ ਕਿ ਚਵਾਇਆ ਵਾ।
ਬਾਕੀ ਦੁੱਧ ਵਾਲੀ ਆ, ਰਾਜੀ ਹੈਗਾ ਵੀ ਸੂਈ ਹੈ।
ਜਰਸੀ ਚ ਆ ਜਿਹੜੀ ਇਹ, ਲੈ ਜਾਓ ਜੀ।
ਹਾਂਜੀ, ਅਜੇ ਤੇ ਨੱਥ ਵੀ ਨਹੀਂ ਜੇ ਕੱਢੀ ਵਿਚਾਰੀ ਦੀ।
ਅਜੇ ਨੱਥ ਵੀ ਨਹੀਂ ਇਹਦੀ ਕੱਢੀ। ਬੰਦ ਆ ਵੀਰ ਜੀ। ਤੇ ਇਹ ਵੀਰ ਜੀ ਕਿੰਨਾ ਕੁ ਕੇ ਦੁੱਧ ਚਵਾ ਜੂਗੀ?
ਚਲੋ ਵੱਧ ਨਹੀਂ ਵੀਰ ਜੀ, ਆਂਦੇ 20 ਲੀਟਰ ਵੀ ਦੇਈ ਜਾਵੇ ਬੜਾ, ਲੀਟਰ ਮਾਰੀਏ ਜਦੋਂ 20 ਲੀਟਰ ਬੜੀ ਦੂਰ ਜਾ ਕੇ ਹੁੰਦੇ ਜੇ। ਹਾਂ, 20 ਵੀ ਦੇਈ ਜਾਵੇ ਬੜਾ, ਬਾਕੀ ਵੱਛੀ ਰਾਜੀ ਬੜੀ ਆ।
ਹਾਂਜੀ ਹਾਂਜੀ। ਬਾਕੀ ਦੁੱਧ ਵੀ ਸੰਘਣਾ ਹੁੰਦਾ ਵਾ ਇੰਨਾ ਗਾਵਾਂ ਦਾ, ਹਨਾ?
ਹਾਂਜੀ, ਬਾਕੀ ਠੰਡੀ ਸੀਲ ਆ, ਕੋਈ ਗੱਲ ਨਹੀਂ, ਕੋਈ ਰੱਸੀ ਪਾਉਣ ਦੀ ਨਹੀਂ ਜੇ ਲੋੜ।
ਅੱਛਾ, ਠੰਡੀ ਸੀਲ।
ਹਾਂਜੀ, ਤੇ ਦੇਣ ਉੱਦਾਂ ਆਂਦੇ 15 ਕੁ ਵਜੇ ਲੈ ਜਾਣੇ ਜੇ, ਐਵੇਂ ਕੋਈ ਪੰਜਾਂ ਚੌਂ ਦਿਨਾਂ ਵਾਲੀ ਨਹੀਂ ਜੇ ਗੱਲ, 15 ਵੀ ਖੜ ਸਕਦੀ ਜੇ, 20 ਵੀ ਖੜ ਸਕਦੀ ਹੈ।
ਅੱਛਾ, ਠੀਕ ਆ।
ਹਾਂਜੀ, ਬਿਲਕੁਲ ਥਣਾਂ ਦੀ ਗਾਰੰਟੀ ਫੁੱਲ।
ਤੇ ਥਣ ਥੁਣ ਚਾਰੇ ਓਕੇ ਆ? ਠੀਕ ਆ।
ਹਾਂਜੀ।
ਤੇ ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਇਹ ਵੀ ਵੀਰ ਜੀ 50,000 ਦੀ। ਹਾਂ ਨਾ,
ਅੱਛਾ, ਇਹ ਵੀ 50,000 ਦੀ, ਲੱਖ ਦਾ ਜੋੜਾ ਹੀ ਆ।
ਲੱਖ ਦਾ ਜੋੜਾ ਜੀ।
ਬਾਕੀ ਜਿਹੜਾ ਕੋਈ ਫਿਰ ਥੋੜੀ ਬਹੁਤੀ ਛੋਟ ਛਾਟ ਵਿੱਚੋਂ ਆ, ਛੋਟ ਵਾਲੇ ਹੀ ਆ ਮੁੱਲ ਜਿਹੜੇ ਤੁਸੀਂ ਪਹਿਲਾਂ ਹੀ ਕਹਿੰਦੇ ਹੋ।
ਛੋਟ ਛਾੜੀ ਹਾਂਜੀ ਹੋਣੀ ਜੀ, ਐਵੇਂ ਮੁੱਲ ਨਹੀਂ। ਹਾਂਜੀ ਹਾਂਜੀ, ਬਿਲਕੁਲ ਆ, ਮੁੱਲ ਬਾਹਰ ਵੇਖੀਦਾ ਇਹੋ ਜਿਹੀਆਂ ਦਾ ਲੋਕ ਲੱਖ ਲੱਖ ਮੰਗੀ ਜਾਂਦੇ ਜੀ।
ਬਾਕੀ ਸੋਹਣੀਆਂ ਵੈੜਾਂ ਵਾ ਦੋਵੇਂ।
ਦੋਵੇਂ ਚੰਗੀਆਂ ਨੇ। ਹਾਂਜੀ,
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਮਿਹਰਬਾਨੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਦੋਵੇਂ ਗੱਭਣਾਂ ਵਾ, ਇੱਥੇ ਆ ਕੇ ਆਪਣੀਆਂ ਪਾਸ ਕਰਕੇ ਚਵਾਈ ਤੇ ਕੀ ਹੋਣੀ, ਦੋਵੇਂ ਗੱਭਣਾਂ ਪਾਸ ਕਰਕੇ ਖੜੋ ਤੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।